ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸੋ ਸਵਾਗਤ ਆ ਤੁਹਾਡਾ ਮੇਰੇ ਚੈਨਲ ਤੇ। ਗੱਲ ਕਰਦੇ ਹਾਂ LAADLIYA ਵੀਡੀਓ ਬਾਰੇ। ਸੋ ਵੀਡੀਓ ਵਿੱਚ ਕਰਨ ਗੁਰੀ ਦੇ ਗਵਾਚਣ ਦਾ ਜਦ ਮੰਨੂ ਨੂੰ ਸੁਪਨਾ ਆਉਂਦਾ ਏ ਤੇ ਫਿਰ ਮੰਨੂ ਕੀ ਕਰਦੀ ਆ, ਸੋ ਆਪਾਂ ਤੁਹਾਨੂੰ ਇਸ ਵੀਡੀਓ ਵਿੱਚ ਦੱਸਾਂਗੇ। ਵੀਡੀਓ ਨੂੰ ਪੂਰੀ ਐਂਡ ਤੱਕ ਜ਼ਰੂਰ ਦੇਖਿਓ। ਜਿਵੇਂ ਤੁਸੀਂ ਵੀਡੀਓ ਵਿੱਚ ਦੇਖਿਆ ਹੈ ਕਿ ਕਰਨ ਗੁਰੀ ਮੰਨੂ ਨੂੰ ਮਿਲਣ ਲਈ ਜਾ ਰਹੇ ਸੀ ਤੇ ਰਸਤੇ ਵਿੱਚ ਉਹ ਗੁੰਮ ਜਾਂਦੇ ਆ ਤੇ ਰਸਤੇ ਵਿੱਚ ਉਹਨਾਂ ਨੂੰ ਡਰ ਵੀ ਲੱਗਦਾ ਹੈ, ਕਿਉਂਕਿ ਉਹਨਾਂ ਦੇ ਸਾਹਮਣੇ ਇੱਕ ਇਹੋ ਜਿਹਾ ਇਨਸਾਨ ਆਉਂਦਾ ਜਿਸ ਨੂੰ ਵੇਖ ਕੇ ਉਹ ਡਰ ਜਾਂਦੇ ਆ ਤੇ ਉੱਥੋਂ ਭੱਜਣ ਦੀ ਕੋਸ਼ਿਸ਼ ਕਰਦੇ ਆ। ਤੇ ਇਹ ਸਾਰਾ ਕੁਝ ਮੰਨੂ ਦੇ ਸੁਪਨੇ ਵਿੱਚ ਵੀ ਆ ਜਾਂਦਾ ਹੈ ਤੇ ਉਹ ਉੱਠ ਕੇ ਆਪਣੀ ਮਾਸੀ ਨੂੰ ਜਦ ਦੱਸਦੀ ਆ ਕਿ ਮੈਨੂੰ ਸੁਪਨਾ ਆਇਆ ਹੈ ਕਿ ਜਿਵੇਂ ਕਰਨ ਗੁਰੀ ਮੈਨੂੰ ਮਿਲਣ ਆਏ ਤੇ ਉਹ ਹੁਣ ਇੱਧਰ ਉੱਧਰ ਭੱਜ ਗਏ ਆ ਤੇ ਉਹ ਲੱਭ ਨਹੀਂ ਰਹੇ, ਕਿਉਂਕਿ ਸਾਰਾ ਪਰਿਵਾਰ ਲੱਭ ਰਿਹਾ ਹੈ। ਤੇ ਉਸਦੀ ਮਾਸੀ ਇਹ ਗੱਲ ਮੰਨਣ ਨੂੰ ਤਿਆਰ ਨਹੀਂ ਹੁੰਦੀ ਤੇ ਉਹ ਕਹਿੰਦੀ ਆ ਕਿ ਤੈਨੂੰ ਵੈਸੇ ਹੀ ਲੱਗਿਆ ਹੋਣਾ ਆ, ਕੋਈ ਗੱਲ ਨਹੀਂ, ਤੂੰ ਸੌਂ ਜਾ। ਪਰ ਮੰਨੂ ਨੇ ਆਪਣੀ ਮਾਸੀ ਨੂੰ ਸਾਰੀ ਸੱਚਾਈ ਦੱਸ ਦਿੱਤੀ ਤੇ ਉਧਰ ਜਦ ਸਵੇਰ ਹੁੰਦਿਆਂ ਹੀ ਜੀ ਦੇ ਦਿਮਾਗ ਵਿੱਚ ਆਉਂਦਾ ਏ ਕਿ ਕਰਨ ਤੇ ਗੁਰੀ ਮੰਨੂ ਨੂੰ ਮਿਲਣਾ ਚਾਹੁੰਦੇ ਸੀ ਤੇ ਹੋ ਸਕਦਾ ਏ ਕਿ ਉੱਥੇ ਪਹੁੰਚ ਗਏ ਹੋਣ, ਤਾਂ ਮੈਂ ਫੋਨ ਕਰਕੇ ਇੱਕ ਵਾਰ ਰੱਜੋ ਨੂੰ ਪੁੱਛ ਲੈਂਦੀ ਆ। ਤੇ ਜਦ ਰੋਜੀ ਰੱਜੋ ਨੂੰ ਫੋਨ ਲਾਉਂਦੀ ਆ ਤੇ ਉਸਦੇ ਨਾਲ ਹਾਲ ਚਾਲ ਪੁੱਛਣ ਤੋਂ ਬਾਅਦ ਕਹਿੰਦੀ ਆ ਕਿ ਕਰਨ ਤੇ ਗੁਰੀ ਕਿਤੇ ਇੱਥੇ ਤਾਂ ਨਹੀਂ ਪਹੁੰਚ ਗਏ। ਇਹ ਗੱਲ ਸੁਣ ਕੇ ਰੱਜੋ ਬੜੀ ਹੈਰਾਨ ਹੁੰਦੀ ਆ, ਕਿਉਂਕਿ ਇਹ ਗੱਲ ਮੰਨੂ ਨੇ ਪਹਿਲਾਂ ਹੀ ਆਪਣੀ ਮਾਸੀ ਨੂੰ ਕਹੀ ਹੁੰਦੀ ਸੀ। ਤੇ ਰੱਜੋ ਅੱਗੋਂ ਰੋਜੀ ਨੂੰ ਕਹਿਣ ਵੀ ਲੱਗ ਪੈਂਦੀ ਆ ਕਿ ਮੰਨੂ ਨੂੰ ਤਾਂ ਸੁਪਨਾ ਵੀ ਆਇਆ ਸੀ, ਕਰਨ ਤੇ ਗੁਰੀ ਗਵਾਚ ਗਏ ਨੇ ਤੇ ਉਹ ਮੈਨੂੰ ਮਿਲਣ ਆ ਰਹੇ ਸੀ। ਰੋਜੀ ਬਹੁਤ ਜ਼ਿਆਦਾ ਸੋਚਾਂ ਵਿੱਚ ਪੈ ਜਾਂਦੀ ਆ ਤੇ ਉਹ ਕਹਿੰਦੀ ਆ ਕਿ ਮੰਨੂ ਦੀ ਤਾਂ ਹਰ ਗੱਲ ਸੱਚ ਹੀ ਹੁੰਦੀ ਆ, ਜੇਕਰ ਮੰਨੂ ਨੂੰ ਸੁਪਨਾ ਆਇਆ ਸੀ ਤਾਂ ਤੁਸੀਂ ਮੈਨੂੰ ਪਹਿਲਾਂ ਦੱਸ ਦੇਣਾ ਸੀ। ਪਰ ਉਸਦੀ ਮਾਸੀ ਕਹਿੰਦੀ ਆ ਮੰਨੂ ਦੀ ਕਿ ਮੈਨੂੰ ਤਾਂ ਉਸਨੇ ਵੀ ਹੁਣ ਹੀ ਦੱਸਿਆ ਤੇ ਉਸ ਤੋਂ ਬਾਅਦ ਤੁਹਾਡਾ ਫੋਨ ਆ ਗਿਆ। ਸੋ ਇਹ ਗੱਲਾਂ ਜਦ ਉਹਨਾਂ ਵਿੱਚ ਹੁੰਦੀਆਂ ਨੇ ਤੇ ਮੰਨੂ ਦੀ ਮਾਸੀ ਮੰਨੂ ਨੂੰ ਫੋਨ ਕੱਟਣ ਤੋਂ ਬਾਅਦ ਫੇਰ ਪੁੱਛਦੀ ਸਾਰਾ ਕੁਛ ਕਿ ਤੈਨੂੰ ਕਿੱਦਾਂ ਪਤਾ ਲੱਗਾ, ਤੇ ਮੰਨੂ ਨੇ ਕਿਹਾ ਕਿ ਮੈਂ ਤੁਹਾਨੂੰ ਦੱਸਿਆ ਹੈ ਕਿ ਮੈਨੂੰ ਸੁਪਨਾ ਆਇਆ ਸੀ। ਤੇ ਰੱਜੋ ਬਹੁਤ ਹੈਰਾਨ ਹੁੰਦੀ, ਉਹ ਸੋਚਦੀ ਆ ਕਿ ਜੋ ਗੱਲਾਂ ਮੰਨੂ ਕਹਿੰਦੀ ਆ ਉਹ ਸੱਚਮੁੱਚ ਹੀ ਸੱਚ ਹੋ ਰਹੀਆਂ ਨੇ ਤੇ ਮੰਨੂ ਕੋਈ ਆਮ ਲੜਕੀ ਨਹੀਂ ਹੈਗੀ। ਇਸ ਕਰਕੇ ਉਹ ਸੋਚਦੀ ਆ ਕਿ ਮੰਨੂ ਦਾ ਮੈਨੂੰ ਖਾਸ ਧਿਆਨ ਰੱਖਣਾ ਪੈਣਾ, ਜੇਕਰ ਇਸਨੇ ਕੋਈ ਗੱਲ ਕਰ ਦਿੱਤੀ ਤੇ ਸੱਚ ਹੋ ਗਈ ਤਾਂ ਸਾਰੇ ਆਂਢ ਗੁਆਂਢ ਵਿੱਚ ਰੌਲਾ ਪੈ ਜਾਣਾ। ਤੇ ਇਸ ਕਰਕੇ ਉਹ ਮੰਨੂ ਦਾ ਧਿਆਨ ਵੀ ਰੱਖਦੀ ਆ, ਪਰ ਉਹ ਮੰਨੂ ਨੂੰ ਇਹ ਵੀ ਪੁੱਛਦੀ ਆ ਕਿ ਤੈਨੂੰ ਨਹੀਂ ਪਤਾ ਕਰਨ ਤੇ ਗੁਰੀ ਕਿੱਥੇ ਗਏ ਹੋਣਗੇ? ਮੰਨੂ ਕਹਿੰਦੀ ਆ ਕਿ ਉਹ ਲੱਭ ਜਾਣਗੇ। ਤਾਂ ਇਹ ਜਦ ਗੱਲ ਕਹਿੰਦੀ ਆ ਤੇ ਇਹੀ ਗੱਲ ਰੱਜੋ ਆਪਣੀ ਭੈਣ ਰੋਜੀ ਨੂੰ ਵੀ ਫੋਨ ਲਾ ਕੇ ਦੱਸ ਦਿੰਦੀ ਆ ਤੇ ਰੋਜੀ ਪਰ ਨੂੰ ਥੋੜ੍ਹੀ ਟੈਨਸ਼ਨ ਘੱਟ ਜਾਂਦੀ ਆ ਕਿ ਜੇਕਰ ਮੰਨੂ ਨੇ ਕਿਹਾ ਏ ਤੇ ਲੱਭ ਹੀ ਜਾਣਗੇ। ਤੇ ਉਧਰ ਬੁੱਟਰ ਵੀ ਜਦ ਇੱਧਰ ਉੱਧਰ ਲੱਭ ਰਿਹਾ ਹੁੰਦਾ ਹੈ, ਕਿਉਂਕਿ ਉਹ ਸੋਚਦਾ ਹੈ ਕਿ ਮੇਰੇ ਭਰਾਵਾਂ ਦੇ ਹੀ ਬੱਚੇ ਨੇ, ਤਾਂ ਬੁੱਟਰ ਨੂੰ ਹੀ ਦੋਵੇਂ ਜਾਣੇ ਮਿਲ ਪੈਂਦੇ ਨੇ, ਕਿਉਂਕਿ ਬੁੱਟਰ ਨੇ ਰਸਤੇ ਵਿੱਚ ਦੇਖ ਲਿਆ ਸੀ ਉਹਨਾਂ ਨੂੰ। ਤੇ ਜਦ ਉਹ ਉਹਨਾਂ ਨੂੰ ਮਿਲਦਾ ਹੈ ਤੇ ਉਹ ਬੜੇ ਡਰੇ ਤੇ ਰੋ ਰਹੇ ਹੁੰਦੇ ਆ ਤੇ ਬੁੱਟਰ ਅੱਗੋਂ ਉਹਨਾਂ ਨੂੰ ਪੁੱਛਦਾ ਹੈ ਕਿ ਤੁਸੀਂ ਘਰੋਂ ਕੀ ਕਰਨ ਆਏ ਸੀ?
ਤੇ ਉਹਨਾਂ ਨੇ ਸਾਰੀ ਕਹਾਣੀ ਦੱਸੀ ਕਿ ਅਸੀਂ ਮੰਨੂ ਨੂੰ ਮਿਲਣ ਲਈ ਚੱਲੇ ਸੀ ਤੇ ਪਰ ਹੁਣ ਗਵਾਚ ਗਏ। ਤੇ ਬੁੱਟਰ ਉਹਨਾਂ ਨੂੰ ਲੈ ਕੇ ਘਰ ਆਉਂਦਾ ਹੈ ਤੇ ਉਹਨਾਂ ਦੇ ਘਰ ਛੱਡਣ ਆਉਂਦਾ। ਉੱਥੇ ਗੁਰਪ੍ਰੀਤ ਤੇ ਸਨੀ ਤੇ ਉਸਦਾ ਭਰਾ ਵੀ ਆ ਜਾਂਦੇ ਆ। ਉੱਥੇ ਹੀ ਉਹ ਸਾਰੇ ਜਾਣੇ ਬੁੱਟਰ ਦਾ ਹੀ ਨਾਂ ਲਾਉਣ ਲੱਗ ਪੈਂਦੇ ਆ ਕਿ ਤੂੰ ਹੀ ਸਾਡੇ ਬੱਚਿਆਂ ਨੂੰ ਇੱਧਰ ਉੱਧਰ ਖੜਿਆ ਹੋਵੇਗਾ। ਜਦ ਗੁਰੀ ਤੇ ਕਰਨ ਦੱਸਦੇ ਆ ਕਿ ਅਸੀਂ ਆਪਣੇ ਆਪ ਹੀ ਗਵਾਚੇ ਸੀ, ਸਗੋਂ ਸਾਨੂੰ ਲੱਭ ਕੇ ਇਹਨਾਂ ਨੇ ਲਿਆਂਦਾ ਏ ਤੇ ਅਸੀਂ ਤਾਂ ਨਹੀਂ ਤਾਂ ਸਾਨੂੰ ਕਿਸੇ ਨੇ ਚੱਕ ਕੇ ਲੈ ਜਾਣਾ ਸੀ, ਤੇ ਗੁਰਪ੍ਰੀਤ ਨੂੰ ਬੜੀ ਸ਼ਰਮਿੰਦਗੀ ਵੀ ਹੁੰਦੀ ਆ ਤੇ ਉਹ ਫਿਰ ਵੀ ਮਾਫੀ ਨਹੀਂ ਮੰਗਦਾ ਬੁੱਟਰ ਕੋਲੋਂ, ਪਰ ਉੱਥੇ ਹੀ ਉਸਦਾ ਭਰਾ ਮਿੰਦਾ ਉਸਦਾ ਬਹੁਤ ਧੰਨਵਾਦ ਵੀ ਕਰਦਾ ਹੈ। ਸੋ ਹੁਣ ਦੇਖਦੇ ਹਾਂ ਕਿ ਅੱਗੇ ਕੀ ਹੁੰਦਾ। ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ। ਧੰਨਵਾਦ।